ਯੂਜੇ ਕ੍ਰਾਸ ਹੈ, ਸਪੈਸ਼ਲ ਬਣਾਇਆ ਸੀ ਚਾਰ ਨਿੱਪਲਾਂ ਵਾਲਾ, ਤੇ ਇਹ ਕਿਸਾਨ ਵੀ ਸਾਰੇ ਲਾਈਕ ਕਰਦੇ ਆ ਕਾਫੀ ਜ਼ਿਆਦਾ। ਇਹ ਕੰਪਲੀਟ ਪੀਟੀਓ ਸ਼ਾਫਟ ਆ ਗਈ, ਇਹਦੇ 'ਚ ਸਾਰੇ ਕੰਪੋਨੈਂਟਸ ਜਿਹੜੇ ਹੈਗੇ ਆ ਇਹ ਤੁਹਾਨੂੰ ਮਿਲ ਜਾਣਗੇ। ਤੇ ਕ੍ਰਾਸ ਦੀ ਪੂਰੀ ਰੇਂਜ, ਓਰੀਜਨਲ ਕ੍ਰਾਸ ਜਿਹੜਾ ਸ਼ਕਤੀਮਾਨ ਸੋਨਾਲੀਕਾ ਨੂੰ ਪੈ ਕੇ ਆਂਦਾ ਹੈ, ਟੌਪ ਕੁਆਲਿਟੀ ਦਾ, ਉਹ ਕ੍ਰਾਸ ਮਿਲ ਜਾਣਗੇ।
ਪੀਏਯੂ ਲੁਧਿਆਣਾ ਵਿਖੇ ਦੋ ਰੋਜ਼ਾ ਕਿਸਾਨ ਮੇਲੇ ਦਾ ਆਗਾਜ਼ ਹੋਇਆ। ਇਸ ਮੇਲੇ ਦੌਰਾਨ GOGO ਕੰਪਨੀ ਵੱਲੋਂ ਖੇਤੀਬਾੜੀ ਮਸ਼ੀਨਰੀ ਨਾਲ ਸੰਬੰਧਿਤ ਉਤਪਾਦਾਂ ਦਾ ਸਟਾਲ ਵੀ ਲਾਇਆ ਗਿਆ। ਸਟਾਲ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਕਿਸਾਨ ਮੇਲੇ ਤੇ ਕੰਪਨੀ ਦੇ ਪ੍ਰੋਡਕਟ ਖਰੀਦਣ ਵਾਲੇ ਕਿਸਾਨਾਂ ਨੂੰ ਖਾਸ ਡਿਸਕਾਊਂਟ ਵੀ ਦਿੱਤਾ ਜਾ ਰਿਹਾ ਹੈ। ਇਸ ਮੌਕੇ ਤੇ GOGO ਕੰਪਨੀ ਦੇ ਸਟਾਲ ਤੇ ਕਿਸਾਨਾਂ ਦੀ ਭੀੜ ਦੇਖਣ ਨੂੰ ਮਿਲੀ ਅਤੇ ਖਰੀਦਦਾਰੀ ਕਰਦੇ ਹੋਏ ਕਿਸਾਨ ਵੀ ਨਜ਼ਰ ਆਏ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ। ਕੀ ਨਾਮ ਹੈ ਜੀ?
ਸਨੀ ਜੀ, ਸਨੀ ਗੋਗੀਆ।
ਸਰ, ਕਿਸਾਨ ਮੇਲੇ ਤੇ GOGO ਕੰਪਨੀ ਨੇ ਕਿਹੜੇ ਕਿਹੜੇ ਪ੍ਰੋਡਕਟ ਪੇਸ਼ ਕੀਤੇ ਆ ਜੀ?
ਅਸੀਂ ਸਰ ਯੂਜੇ ਕ੍ਰਾਸ ਸਾਡਾ ਮੇਨ ਪ੍ਰੋਡਕਟ ਹੈ। ਯੂਜੇ ਕ੍ਰਾਸ ਯੂਜੇ ਕ੍ਰਾਸ ਸਾਡਾ ਮੇਨ ਪ੍ਰੋਡਕਟ ਹੈ। ਜਿਵੇਂ ਇਹ ਸਾਡਾ ਪਾਰਟ ਹੈਗਾ ਯੂਜੇ ਕ੍ਰਾਸ ਹੈ, ਸਪੈਸ਼ਲ ਬਣਾਇਆ ਸੀ ਚਾਰ ਨਿੱਪਲਾਂ ਵਾਲਾ, ਤੇ ਇਹ ਕਿਸਾਨ ਵੀ ਸਾਰੇ ਲਾਈਕ ਕਰਦੇ ਆ ਕਾਫੀ ਜ਼ਿਆਦਾ। ਤੇ ਇਹਦੇ ਇਲਾਵਾ ਪੀਟੀਓ ਸ਼ਾਫਟ ਆਪਣੇ ਕੋਲ ਹੈਗੀ ਹੈ ਪੂਰੀ ਕੰਪਲੀਟ। ਪੀਟੀਓ ਦੇਖਾਂਗੇ ਤੇ ਇਹ ਵੱਡੀ ਜਿਹੜੀ ਪੀਟੀਓ ਹੈ, ਇਹ ਕੰਪਲੀਟ ਪੀਟੀਓ ਸ਼ਾਫਟ ਆ ਗਈ, ਇਹਦੇ 'ਚ ਸਾਰੇ ਕੰਪੋਨੈਂਟਸ ਜਿਹੜੇ ਹੈਗੇ ਆ ਇਹ ਤੁਹਾਨੂੰ ਮਿਲ ਜਾਣਗੇ। ਤੇ ਕ੍ਰਾਸ ਦੀ ਪੂਰੀ ਰੇਂਜ, ਓਰੀਜਨਲ ਕ੍ਰਾਸ ਜਿਹੜਾ ਸ਼ਕਤੀਮਾਨ ਸੋਨਾਲੀਕਾ ਨੂੰ ਪੈ ਕੇ ਆਂਦਾ ਹੈ, ਟੌਪ ਕੁਆਲਿਟੀ ਦਾ, ਉਹ ਕ੍ਰਾਸ ਮਿਲ ਜਾਣਗੇ। ਪੀਟੀਓ ਦੇ ਜਿੰਨੇ ਵੀ ਕੰਪੋਨੈਂਟਸ ਹੈ, ਉਹ ਰੋਟਾਵੇਟਰ ਬਲੇਡ ਹੋ ਗਈ ਜਾਂ ਰੀਪਰ ਦੇ ਜਾਂ ਥ੍ਰੈਸ਼ਰ ਦੇ ਬਲੇਡ ਹੈ, ਉਹ ਸਾਰੇ ਬਲੇਡ ਵੀ ਮਿਲ ਜਾਣਗੇ।
ਸਰ, ਜਿਹੜੇ ਬਲੇਡ ਆ ਤੁਸੀਂ, ਇਹਨਾਂ ਦੀ ਕਿੰਨੀ ਗਾਰੰਟੀ ਹੈਗੀ ਜਿਹੜੇ ਬਲੇਡ ਇਸ ਵਾਰ ਲੈ ਕੇ?
ਸਰ, ਮਾਰਕੀਟ ਤੋਂ ਦੇਖੋ ਜਿਹੜਾ ਵੀ ਬੈਸਟ ਕੁਆਲਿਟੀ ਦਾ ਪ੍ਰੋਡਕਟ ਹੈਗਾ, ਸਾਡੇ ਬਲੇਡ ਨਵੇਂ ਨੇ, ਮਾਰਕੀਟ 'ਚ ਜਿਹੜਾ ਵੀ ਬੈਸਟ ਕੁਆਲਿਟੀ ਚੱਲਦਾ ਹੈ, ਓਰੀਜਨਲ ਜਿਹੜੇ ਵੀ ਚੱਲਦੇ ਆ, ਅਸੀਂ ਉਸ ਤੋਂ ਇੱਕ ਹੀ ਕਰਾਂਗੇ ਜੀ ਕੰਮ, ਉਸ ਤੋਂ ਥੱਲੇ ਨਹੀਂ। ਜਿਹੜਾ GOGO ਕੰਮ ਕਰਦਾ ਹੈ ਉਹ ਕੁਆਲਿਟੀ ਦਾ ਕੰਮ ਹੈ ਜੀ ਸਾਡਾ।
ਸਰ, ਕਿੰਨੇ ਸਾਲ ਤੋਂ ਕੰਪਨੀ ਕੰਮ ਕਰ ਰਹੀ ਹੈ ਕਿਸਾਨ ਵੀਰਾਂ ਦੇ ਲਈ?
ਸਰ, ਹੁਣ ਐਗਰੀਕਲਚਰ ਐਗਰੀਕਲਚਰ ਦੀ ਗੱਲ ਕਰਾਂਗੇ ਤੇ ਬਾਈ, ਤੇਈ, ਚੌਵੀ ਸਾਲ ਹੋ ਗਏ, ਬਟ ਅਦਰਵਾਈਜ਼ ਕ੍ਰਾਸ ਨੂੰ ਕੰਪਨੀ ਨੂੰ ਚਾਲੀ ਸਾਲ ਤੋਂ ਉੱਪਰ ਹੋ ਗਏ ਜੀ। ਬਟ ਐਗਰੀਕਲਚਰ ਅਸੀਂ ਵੀਹ ਬਾਈ ਸਾਲਾਂ ਤੋਂ ਫੋਕਸ ਕਰ ਰਹੇ ਹਾਂ ਤੇ ਬਹੁਤ
ਕਿਸਾਨਾਂ ਨੂੰ ਤੁਹਾਨੂੰ ਮਿਲਣ ਦਾ ਮੌਕਾ ਵੀ ਮਿਲਦਾ ਸਿੱਧਾ।
ਉਹੀ ਰੀਜ਼ਨ ਹੈ ਜੀ, ਅਸੀਂ ਉਹੀ ਰੀਜ਼ਨ ਇੱਥੇ ਖੜੇ ਹਾਂ ਜੀ। ਇੱਥੇ ਮੇਨ ਰੀਜ਼ਨ ਹੈ ਕਿਸਾਨਾਂ ਨੂੰ ਆਪਣੀ ਕੁਆਲਿਟੀ ਦਿਖਾਈਏ, ਕੀ ਪ੍ਰੋਡਕਟ ਬਣਾ ਰਹੇ ਹਾਂ, ਨਵੇਂ ਪ੍ਰੋਡਕਟਸ ਕਿਹੜੇ ਨੇ, ਉਹਨਾਂ ਦਾ ਬੈਨੀਫਿਟ ਹੈ, ਸਾਡਾ ਵੀ ਬੈਨੀਫਿਟ ਹੈ ਜੀ। ਕੁਆਲਿਟੀ ਦਿਖਾਉਣ ਦਾ ਰੀਜ਼ਨ ਇਹੀ ਹੈ ਕਿ ਇੱਥੇ ਅਸੀਂ ਆ ਕੇ ਆਪਣੀ ਕੁਆਲਿਟੀ ਦਿਖਾਈਏ ਸਾਰਿਆਂ ਨੂੰ, ਪੀਸ ਆਪਣੇ ਹੱਥੋਂ ਦੇਖ ਕੇ ਆਪਣੀ ਇੱਕ ਗੱਲ ਬਣਦੀ ਹੈ ਜੀ। ਕੁਆਲਿਟੀ ਦੇਖ ਕੇ, ਆਪਣੇ ਹੱਥੋਂ ਦੇਖ ਕੇ ਬੈਨੀਫਿਟ ਹੁੰਦਾ ਸਾਰਿਆਂ ਨੂੰ ਜੀ।
ਕਿਸ ਤਰ੍ਹਾਂ ਜੀ ਕਿਸਾਨਾਂ ਦਾ ਭਰੋਸਾ ਜਿੱਤਿਆ ਤੁਸੀਂ?
ਸਰ, ਕੁਆਲਿਟੀ ਕੁਆਲਿਟੀ ਬਣਾਈ, ਲੋਕਾਂ ਨੂੰ ਦਿਖਾਇਆ, ਲੋਕਾਂ ਨੇ ਯੂਜ਼ ਕੀਤਾ, ਸਾਨੂੰ ਸਪੋਰਟ ਕੀਤਾ। ਜਿੰਨੇ ਵੀ O E Ms ਨੇ ਵੱਡੇ, ਜਿੰਨੇ ਵੀ O E Ms ਨੇ ਓਰੀਜਨਲ ਜਿੰਨੇ ਵੀ ਹੈਗੇ ਆ, ਆਲਮੋਸਟ ਸਾਰੇ ਹੀ ਸਾਡੇ ਕੋਲ ਹੈ ਜੀ। ਸਾਰੇ ਅਸੀਂ ਕੰਮ ਕਰਦੇ ਆ ਉਹਨਾਂ ਨਾਲ ਤੇ ਉਹ ਯੂਜ਼ ਕਰਦੇ ਆ, ਯੂਜ਼ ਕਰਕੇ ਭਰੋਸਾ ਬਣਿਆ ਜੀ। ਤੇ ਨਾਲ ਸਾਰੇ ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਕਿਸਾਨ ਵੀਰ ਇੱਥੇ ਆ ਕੇ ਪੀਸ ਦੇਖ ਕੇ ਸਾਰੀ ਕੁਆਲਿਟੀ ਨੂੰ ਕਰਦੇ ਕਰਦੇ ਜੀ, ਸਾਰੇ ਹੀ ਕਰਦੇ ਜੀ, ਸਾਰਾ ਬੈਨੀਫਿਟ।
ਵੀ ਕਰ ਰਹੇ ਆ ਤੁਹਾਡੇ? ਤੇ ਹੁਣ ਜੀ ਹਾਂਜੀ, ਕਿਸ ਤਰ੍ਹਾਂ ਦੇ ਪ੍ਰੋਡਕਟ ਦੇਖ ਰਹੇ ਆ ਇੱਥੇ ਜੀ ਇਸ ਸਮੇਂ?
ਮਨਮੋਹਨ ਸਿੰਘ ਜੀ। ਤੂੜੀ ਵਾਲੀ ਮਸ਼ੀਨ ਦਾ ਦੇਖਦੇ ਸੀ ਜੀ ਪ੍ਰੋਜੈਕਟ।
ਹਾਂਜੀ, ਤੇ GOGO ਦੇ ਸਟਾਲ ਤੇ ਕ੍ਰਾਸ ਵੀ ਖਰੀਦਿਆ ਤੁਸੀਂ?
ਹਾਂਜੀ ਹਾਂਜੀ, ਕ੍ਰੋਸ ਖਰੀਦਿਆ ਜੀ।
ਤੇ ਪਹਿਲਾਂ ਵੀ ਆਉਂਦੇ ਇੱਥੇ?
ਹਾਂਜੀ, ਪਹਿਲਾਂ ਆਉਂਦੇ ਆ ਮੇਲੇ ਤੇ।
ਕਿਸ ਤਰ੍ਹਾਂ ਦੇ ਪ੍ਰੋਡਕਟ ਨਿਕਲਦੇ ਜੀ?
ਵਧੀਆ ਨਿਕਲਦੇ ਜੀ, ਤਾਂ ਹੀ ਲਿਆ ਵਾ ਦੁਬਾਰਾ।
ਠੀਕ ਹੈ।
Thank you.